ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਨਵਾਂ ਨਵਾਂ ਜਿਹਾ ਵਪਾਰ ਦਾ ਕੰਮ ਕੀਤਾ ਸਟਾਰਟ ਬਾਈ ਨੇ। ਚਾਰ ਜਾਨਵਰ, ਪੰਜ ਸੇਲ ਹੈ। ਆ ਦੋ ਬਦਾਮੀ ਰੰਗ ਦੀਆਂ ਜਰਸੀਆਂ ਤੇ ਦੋ ਇੱਧਰ ਕਾਲੇ ਰੰਗ ਦੀਆਂ ਵਹਿੜਾਂ, ਇੱਕ ਉਧਰ ਸੂਈ ਸਵਾਈ ਖੜੀ ਆ। ਪੰਜ ਜਾਨਵਰ ਆ। ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ ਆ ਤੇ ਅਗਲਾ ਆਹਾ ਲੈ ਜੇ, ਤੇ ਜੇ ਕਿਸੇ ਨੂੰ ਹੈਗਾ ਕਿ ਭਾਈ ਅਸੀਂ ਤਾਂ ਵੇਖ ਕੇ ਪਸੰਦ ਕਰਕੇ ਵਹਿੜ ਲਈ ਜਾਣੀ ਆ, ਤੇ ਚਾਰ ਫਿਰ ਇੱਧਰ ਖੜੀਆਂ, ਤੇ ਭਾਵੇਂ ਕੋਈ ਇਹਨਾਂ ਚੋਂ ਲੈ ਜੇ। ਜੇ ਕੋਈ ਸੂਈ ਸਵਾਈ ਲਿਜਾਣ ਦਾ ਚਾਹਵਾਨ, ਇੱਕ ਸੂਈ ਸਵਾਈ ਆ, ਚਾਰ ਗੱਭਣਾਂ, ਨਿੱਕੇ ਨਿੱਕੇ ਭਾ, ਚੰਗੇ ਦੁੱਧ ਵਾਲੀਆਂ ਵਹਿੜਾਂ, ਇਨਫੋਰਮੇਸ਼ਨ ਲੈ ਦੇਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਬਾਈ ਤਾਰਾ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
ਤਿਰਾਸੀ ਛੇ ਸੌ ਪੂਰਾ ਜੀ, ਅੱਸੀ ਨੌ ਸੌ ਉਨੱਤੀ।
ਕਿੰਨਵਾਂ ਸੂਆ?
ਇਹ ਦੂਜੇ ਸੂਏ ਸੂੰਦੀ ਵੈੜ ਬਾਈ।
ਦੂਜੇ ਸੂਏ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ?
ਦਿਨ ਬਾਈ ਲੈ ਜੂਗੀ ਪੰਜ ਤੋਂ ਚਾਰ ਦਿਨ ਇਹ ਅਜੇ।
ਪੰਜ ਚਾਰ ਦਿਨ।
ਹਾਂ, ਕੱਚੀ ਆ ਯਾਰ, ਭਰੂਗੀ ਬਹੁਤ। ਸੋਲਾਂ ਲੀਟਰ ਕੰਡੇ ਵਾਲਾ ਨੇ ਚਵਾਇਆ ਵਾ ਦੁੱਧ ਦਾ।
ਠੀਕ ਹੈ, ਕੱਢੀਏ ਬਾਹਰ ਨੂੰ। ਦੋਸਤੋ, ਸੋਲਾਂ ਲੀਟਰ ਦੁੱਧ ਬਾਈ ਕਹਿੰਦਾ ਪਹਿਲਾਂ ਨੇ ਦਿੱਤਾ, ਪੰਜਾਂ ਚਾਰਾਂ ਦਿਨਾਂ ਦੇ ਅੰਦਰ ਬਾਹਰ ਇਹ ਸੂ ਪਊਗੀ। ਜਰਸੀ ਬਰੀਡ ਹੈ ਤੇ ਦੂਜਾ ਸੂਆ। ਹਵਾਨਾ ਜਿੰਨਾ ਤਿਆਰ ਕੀਤਾ ਸੋਹਣਾ ਤਿਆਰ ਕੀਤਾ। ਬਲ ਢਿੱਲਾਂ ਹਜੇ ਕਾਫੀ ਬਾਕੀ ਆ, ਬਾਕੀ ਦਿਨ ਪੰਜ ਚਾਰ ਬਾਈ ਦਸ ਦਿਨ ਲੈ ਜਾਣੇ ਆ। ਪੰਜ ਚਾਰ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਹੈ, ਜਿੱਦਣ ਤਿਆਰ ਹੋ ਜਾਂਦੀ ਆ ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਸੀਲ ਸਾਊ ਫੁੱਲ ਹੀ ਆ, ਮੋਟੇ ਮੋਟੇ ਗੁਲਾਬੀ ਥਣ। ਦੁੱਧ ਜਰਸੀਆਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਫੂਡ ਚੰਗੀ ਆਉਂਦੀ ਆ ਤੇ ਤਾਂ ਕਰਕੇ ਡਿਮਾਂਡ 'ਚ ਬਹੁਤ ਰਹਿੰਦੀਆਂ। ਬਾਈ ਨੇ ਇੱਧਰ ਸ਼ੈੱਡ ਪਾ ਲਿਆ, ਉਧਰ ਮਿਸਤਰੀ ਵੱਟ ਕੱਢੀ ਤੁਰੇ ਆਉਂਦੇ ਆ, ਤੇ ਹੁਣ ਇੱਧਰ ਗਾਵਾਂ ਦੀ ਵੀਡੀਓ ਬਣਿਆ ਕਰੂਗੀ, ਕਿਉਂਕਿ ਨਵਾਂ ਕੰਮ ਕੀਤਾ ਸਟਾਰਟ ਬਾਈ ਨੇ ਤੇ ਹੌਲੀ ਹੌਲੀ ਸੈਟਅਪ ਬਣਦਾ ਹੁੰਦਾ। ਇੱਧਰ ਬਾਈ ਦੇ ਘਰ ਵਾਲੇ ਪਸ਼ੂ ਹੁੰਦੇ ਆ, ਉਹ ਹੁਣ ਘਰ ਵਾਲੇ ਪਸ਼ੂ ਇੱਥੇ ਆ ਜਾਣਗੇ, ਨਹੀਂ ਉਹ ਬਾਹਰ ਰਹਿੰਦੇ ਸੀਗੇ। ਸੀਲ ਬਹੁਤ ਆ।
ਇਹ ਤਾਂ ਬਾਈ ਜਿਵੇਂ ਮਰਜ਼ੀ ਲੈ।
ਦੁੱਧ ਸੋਲਾਂ ਕਿਲੋ ਦਿੱਤਾ ਬਾਈ ਕਹਿੰਦਾ, ਸੋਲਾਂ ਮੰਨ ਕੇ ਸੌਦਾ ਕਰ ਲਿਓ। ਕੱਦ ਕੁੱਦ ਜਰਸੀ ਦਾ ਪੂਰਾ ਹੀ ਆ, ਬਾਕੀ ਦੁੱਧ ਮੱਝਾਂ ਵਰਗਾ ਹੁੰਦਾ ਤੇ ਸੋਲਾਂ ਕਿਲੋ ਆ ਦੁੱਧ ਵਾਲੀ ਮੱਝ ਤੁਹਾਨੂੰ ਪਤਾ ਹੀ ਕਿੰਨੇ ਦੀ ਆਉਂਦੀ ਆ। ਜਾਇਜ਼ ਜਿਹਾ ਮੁੱਲ
ਬਾਈ ਮੁੱਲ ਦਾ ਪਚਵੰਜਾ ਕਰਾ ਲਾ, ਸਤਵੰਜਾ ਕਰਾ ਲਾ, ਇਕਵੰਜਾ ਹਜ਼ਾਰ ਦੀ ਦੇ ਦੇਣੀ ਆ।
ਲਓ ਜੀ। ਇਹ ਗੱਲੋਂ ਡਿਮਾਂਡ 'ਚ ਬਹੁਤ ਰਹਿੰਦੀਆਂ, ਕਿਉਂਕਿ ਦੁੱਧ ਮੱਝ ਵਰਗਾ ਹੁੰਦਾ ਤੇ ਫੰਡਰ ਮੱਝ ਨਾਲ ਵੀ ਮੁੱਲ ਘੱਟ ਹੁੰਦਾ। ਮੁੱਲ ਪਚਵੰਜਾ ਕਰਾ ਲਓ, ਸਤਵੰਜਾ ਕਰਾ ਲਓ, ਪੰਜਾਹ ਤੇ ਇੱਕ ਇਕਵੰਜਾ ਦੀ ਦੇ ਦੇਣੀ ਆ, ਜਮਾਂ ਨਿੱਕਾ ਜਿਹਾ ਭਾ। ਦੋ ਨੰਬਰ ਤੇ ਆ ਜਾ।
ਇਹ ਵੀ ਦੂਜੇ ਸੂਏ ਸੂੰਦੀ ਵੈੜ ਬਾਈ।
ਠੀਕ ਹੈ, ਸਮਾਂ
ਇਹ ਇਹ ਵੀ ਲੈ ਜੂਗੀ, ਇਹ ਲੈ ਜੂ ਪੰਜ ਸੱਤ ਦਿਨ ਬਾਈ ਹਜੇ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਇਹਨੇ ਵੀ ਬਾਈ ਸਤਾਰਾਂ ਲੀਟਰ ਚੋਂ ਆਇਆ ਵਾ,
ਠੀਕ ਹੈ,
ਤੇ ਸਤਾਰਾਂ ਹੀ ਮੰਨ ਕੇ ਆਪਾਂ ਲਈ ਆ। ਉਹ ਵੈੜ ਭਰਦੀ ਬਹੁਤ ਆ ਬਾਈ।
ਠੀਕ ਹੈ। ਦੋਸਤੋ, ਪੰਦਰਾਂ ਸੋਲਾਂ ਕਿਲੋ ਦੁੱਧ ਵਾਲੀ ਮੱਝ ਸਵਾ ਲੱਖ ਡੇਢ ਲੱਖ ਦੀ ਆਉਂਦੀ ਹੈ, ਤੁਹਾਨੂੰ ਪਤਾ ਹੀ ਹੈ, ਤੇ ਇਹਨਾਂ ਦਾ ਮੁੱਲ ਉਦੋਂ ਅੱਧਾ ਹੀ ਹੁੰਦਾ। ਨਾਲੇ ਦੁੱਧ ਪਿਆ ਲੰਮਾ ਟਾਈਮ ਜਾਂਦੀਆਂ ਗਾਵਾਂ ਮੱਝਾਂ ਨਾਲੋਂ।
ਸਤਾਰਾਂ ਲੀਟਰ ਦੁੱਧ, ਸੋਲਾਂ ਸਤਾਰਾਂ ਕਿਲੋ ਦੁੱਧ ਬਾਈ ਕਹਿੰਦਾ ਦਿੱਤਾ ਇਹਨੇ ਪਹਿਲਾਂ ਨੇ, ਦੂਜੇ ਸੂਏ ਸੂੰਦੀ ਆ ਇਹ, ਪੰਜ ਛੇ ਦਿਨ ਲੈ ਜੂ। ਬਾਈ ਕਹਿੰਦਾ ਲੇਵਾ ਬਹੁਤ ਤਿਆਰ ਕਰਦੀ ਆ, ਵਲਟ ਲੰਪਈਆਂ ਵੀ ਬਹੁਤ ਆ, ਝੋਲ ਵਾਲੀ ਵਹਿੜ, ਕੱਦ ਵੱਡਾ ਜਰਸੀ ਦਾ ਤੇ ਵਜਨ ਵੀ ਪੂਰਾ ਹੀ ਆ, ਜਰਸੀ ਬਰੀਡ ਆ ਤੇ ਸੀਲ ਸਾਊ ਫੁੱਲ, ਭਾਵੇਂ ਜਵਾਕ ਚੋਈ ਜਾਣ।
ਵੀਰ ਬਾਈ ਸਾਰੀਆਂ ਲੈ
ਹਾਂ, ਫੁੱਟ ਵਾਂਗੂ ਲੇਵਾ ਪਿੱਛੇ ਨੂੰ ਵੱਧ ਆ। ਲੈ ਚੱਲ, ਚਮਕ ਦਮਕ ਪੂਰੀ ਆ। ਜਿੰਨੀਆਂ ਵਹਿੜਾਂ ਤੁਹਾਨੂੰ ਵਿਖਾਉਣੀਆਂ, ਕਿਸੇ ਦੇ ਵੀ ਕੋਈ ਨਾ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ। ਭਾਅ ਲੋਟ ਹੀ ਹੋਣਗੇ, ਜਿਹੜੀ ਮੇਨ ਗੱਲ ਆ। ਐ ਨਹੀਂ ਕਿ ਮੁੱਲ ਵੱਧ ਹੋਣਗੇ, ਕਿਉਂਕਿ ਨਵਾਂ ਕੰਮ ਚਲਾਉਣਾ ਤੁਹਾਨੂੰ ਵੀ ਪਤਾ ਬਹੁਤ ਔਖਾ ਹੁੰਦਾ। ਜਾਇਜ਼ ਜੇ ਨਫੇ ਨਾਲ ਪਸ਼ੂ ਦੇਣੇ ਪੈਂਦੇ ਆ, ਫੇਰ ਹੀ ਕੰਮ ਚੱਲਦਾ। ਤੇ ਜੇ ਕੋਈ ਭਾਲੇ ਨਵੇਂ ਵਪਾਰ 'ਚ ਹੀ ਪੰਜ ਪੰਜ ਹਜ਼ਾਰ ਰੁਪਈਆ, ਫੇਰ ਤਾਂ ਨਹੀਂ ਮੈਂ ਪਸ਼ੂ ਵਿਕਦੇ, ਨਾ ਹੀ ਕੰਮ ਚੱਲੇ। ਇਹ ਤਾਂ ਹਜ਼ਾਰ ਕੁ ਵਾਲਾ ਕੰਮ ਹੁੰਦਾ ਤੇ ਹਜ਼ਾਰ ਹੀ ਲੈਂਦਾ ਬਾਈ। ਦੋ ਨੰਬਰ ਦਾ ਮੁੱਲ
ਮੁੱਲ ਬਾਈ ਇਹਦਾ ਵੀ ਕੋਈ ਅਠਵੰਜਾ ਕਰਾ ਲੇ, ਸੱਠ ਕਰਾ ਲੇ, ਜਮਾ ਲੈਣ ਦੇਣ ਸਤਵੰਜਾ ਹਜ਼ਾਰ ਦੀ।
ਮੁੱਲ ਅਠਵੰਜਾ ਕਰਾ ਲਓ, ਸੱਠ ਕਰਾ ਲਓ, ਪੰਜ ਤੇ ਸੱਤ, ਸਤਵੰਜਾ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਇਹ ਵੈੜ ਦੇ ਦੇਣੀ ਆ। ਤਿੰਨ ਨੰਬਰ ਤੇ ਆ ਜਾ, ਕਾਲੀ ਤੇ।
ਇਹ ਵੀ ਬਾਈ ਦੂਜੇ ਸੂਏ ਸੂੰਦੀ ਆ ਵੈੜ।
ਹਾਂ
ਇਹ ਲਈ ਆਪਣੇ, ਇਹ ਵੀ ਲੋਕਲ ਹੀ ਲਈ ਆ, ਇੱਥੋਂ ਸੰਗਤਪੁਰੋਂ ਆਈ ਆ।
ਠੀਕ ਹੈ,
ਇਹਦੇ ਸਤਾਰਾਂ ਲੀਟਰ ਪੂਰਾ ਕੰਡੇ ਵਾਲਾ ਦੁੱਧ ਚਵਾਇਆ ਵਾ ਬਾਈ।
ਸਤਾਰਾਂ ਲੀਟਰ
ਹਾਂ, ਥਣਾਂ ਦੀ ਭਾਰ ਪਿੱਛੇ ਦੀ ਇਹਦੀ ਵੀ ਗਾਰੰਟੀ, ਉਹਨਾਂ ਦੀ ਵੀ ਗਾਰੰਟੀ। ਭਾਰ ਥਣਾਂ ਦੀ ਭਾਰ ਪਿੱਛੇ ਦੀ ਆਪਣੀ ਸਾਰਿਆਂ ਦੀ ਵੀ ਗਾਰੰਟੀ ਆ ਬਾਈ।
ਠੀਕ। ਦਿਨ ਕਿੰਨੇ ਲੈ ਜੂ?
ਇਹ ਦਿਨ ਬਾਈ ਲੈ ਜੇ ਦੋ ਲੈ ਜੇ ਤਿੰਨ ਲੈ ਜੇ, ਦਿਨ ਇਹਦੇ ਪੂਰੇ ਆ ਜੇ।
ਕੱਢ ਬਾਹਰ ਨੂੰ। ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਨਾਲੋਂ ਕੱਦ 'ਚ ਵੀ, ਹਾਈਟ 'ਚ ਵੀ ਵੱਡੀ ਆ ਤੇ ਲਾਮ 'ਚ ਵੀ ਵੱਧ ਆ, ਪੂਰੀ ਫੁੱਲ ਵੱਡੇ ਡਬਲ ਕੱਦ ਕਾਠ ਵਾਲੀ ਵੈੜ। ਸਤਾਰਾਂ ਕਿਲੋ ਦਿੱਤਾ, ਸਤਾਰਾਂ ਮੰਨ ਕੇ ਸੌਦਾ ਕਰਿਓ। ਦਿਨ ਅੱਜ ਪੂਰੇ ਹੋ ਗਏ ਆ, ਦੋ ਲੈ ਜੇ, ਤਿੰਨ ਲੈ ਜੇ, ਇੱਕ ਅੱਧਾ ਦਿਨ ਵੱਧ ਘੱਟ ਲੈ ਜੇ, ਉਹ ਅੱਗੇ ਮਹਾਰਾਜ ਨੂੰ ਪਤਾ।
ਪੰਜ ਭਰੂਗੀ ਬੈੜ ਬਾਈ।
ਹਾਂ, ਵਲਟ ਹਜੇ ਕਾਫੀ ਬਾਕੀ ਆ, ਦੋ ਤਿੰਨ ਦਿਨ ਤਾਂ ਆਰਾਮ ਨਾਲ ਹੀ ਲੈ ਜਾਣੇ ਆ। ਬਾਕੀ ਪਤਾ ਨਹੀਂ ਹੁੰਦਾ ਜਾਨਵਰ ਦਾ, ਦਿਹਾੜੀ ਪਹਿਲਾਂ ਵੀ ਸੂ ਸਕਦਾ ਤੇ ਜੀ ਲਾ ਗਿਆ ਤੇ ਇੱਕ ਅੱਧਾ ਦਿਨ ਵੱਧ ਵੀ ਲੈ ਸਕਦਾ। ਪਰ ਵੈੜ ਵੱਡੀ ਬਹੁਤ ਅਮਰੀਕਣਾ ਜਿੱਡੀ ਹੈ, ਰੰਗ ਜ਼ਰੂਰ ਕਾਲਾ, ਉਹ ਵਧੀਆ ਗੱਲ ਆ, ਕ੍ਰੋਸ ਅੰਗ ਆ, ਫੈਟ ਫੂਡ ਵਧੀਆ ਆਊਗੀ। ਗਰਮੀ ਆ, ਗਰਮੀ ਘੱਟ ਮਨਾਊ। ਬਾਕੀ ਹੁਣ ਤਾਂ ਗਰਮੀ ਵਾਲੀ ਗਿਆ ਕੰਮ। ਅੱਜ ਸੰਗਰਾਂਦ ਆ ਭਾਦੋ ਦੀ, ਆਹੀ ਦਿਨ ਆ, ਇੱਕ ਇੱਕ ਦਿਨ ਕਰਕੇ ਭਾਦੋ ਦਾ ਮਹੀਨਾ ਲੰਘ ਜਾਣਾ। ਚਲੋ ਜੀ, ਅਸੂ ਚੜੇ ਅਸੂ ਤਾਂ ਫਿਰ ਫੁੱਲ ਹੀ ਮੌਸਮ ਦਾ ਫਰਕ ਪੈ ਜਾਂਦਾ ਤੇ ਸਿਆਲੋ ਸਿਆਲ ਵਧੀਆ ਦੁੱਧ ਪਿਆ ਦੇਣਗੀਆਂ। ਹੁਣ ਤਾਂ ਹਾਥੀ ਲੰਘ ਗਿਆ, ਪੂਛ ਜੀ ਰਹਿ ਗਈ ਹੈ ਗਰਮੀ ਦੀ।
ਹਾਂ ਸਹੀ ਗੱਲ ਆ ਬਾਈ।
ਕਿੰਨੇ ਦੀ?
ਬਾਈ ਮੁੱਲ ਇਹਦਾ ਕੋਈ ਸੱਠ ਕਰਾ ਲੇ, ਬਾਹਠ ਕਰਾ ਲੇ, ਇਹਦਾ ਜਮਾ ਲੈਣ ਦੇਣ ਪਚਵੰਜਾ ਹਜ਼ਾਰ।
ਮੁੱਲ ਸੱਠ ਬਾਹਠ ਜਿੰਨਾ ਮਰਜ਼ੀ ਕਰਾ ਲਓ, ਪਚਵੰਜਾ ਹਜ਼ਾਰ ਦੀ ਦੇ ਦੇਣੀ ਆ। ਤੇ ਜਦੋਂ ਗਰਮੀ ਸਟਾਰਟ ਹੁੰਦੀ ਹੁੰਦੀ ਆ ਉਦੋਂ ਬਾਹਲਾ ਲੱਗਦਾ ਹੁੰਦਾ, ਹਾਏ ਗਰਮੀ ਆ ਗਈ, ਹਾਏ ਗਰਮੀ। ਹੁਣ ਤਾਂ ਗਰਮੀ ਜਾਂਦੀ ਆ, ਹੌਸਲੇ 'ਚ ਹੀ ਮਹੀਨਾ ਲੰਘ ਜਾਣਾ।
ਤੇ ਬਾਕੀ ਨਗ ਵੀ ਗਰਮੀ ਰਹਿੰਦੀ ਆ। ਵੈੜ ਫੁੱਲ ਹੀ ਵੱਡੀ ਆ ਤੇ ਮੁੱਲ ਜਾਇਜ਼ ਹੀ ਆ, ਨਿੱਕਾ ਜਿਹਾ ਮੁੱਲ ਹੈ। ਇਹੀ ਕਿਸੇ ਦੇ ਘਰੇ ਖੜੀ ਹੁੰਦੀ ਚੰਗੇ ਵਪਾਰੀ ਦੇ, ਜਿਹੜੇ ਦਸ ਦਸ ਅੱਠ ਅੱਠ ਹਜ਼ਾਰ ਨਫਾ ਲੈਂਦੇ ਆ, ਪੈਂਹਠ ਸੱਤਰ ਹਜ਼ਾਰ ਮੁੱਲ ਕਰਨਾ। ਇਹ ਦੁੱਧ ਵੀ ਪੰਜ ਸੱਤ ਕਿਲੋ ਵੱਧ ਦੱਸ ਦੇਣੇ ਕਿਉਂਕਿ ਵੱਡੀ ਆ। ਇੱਥੇ ਆ ਜਾ।
ਇਹ ਵੀ ਦੂਜੇ ਸੂਏ ਸੂੰਦੀ ਵੈੜ ਬਾਈ, ਇਹ ਵੀ ਠੰਡੀ ਸੀ, ਇਹ ਵੀ ਪੂਰੀ ਆ ਲੈ।
ਦੂਜਾ ਸੂਆ। ਠੀਕ ਹੈ,
ਇਹ ਵੀ ਇਹਦੇ ਦਿਨ ਪੂਰੇ ਆ ਬਾਈ, ਇਹ ਵੀ ਅੱਜ ਭਰ ਜੇ ਕੱਲ ਨੂੰ ਸੂਵੇ ਬਸ।
ਠੀਕ ਹੈ। ਦੁੱਧ
ਦੁੱਧ ਬਾਈ ਇਹਦਾ ਚੋਇਆ ਗਾਰੰਟੀ ਵਾਲਾ ਉੱਨੀ ਲੀਟਰ।
ਉੱਨੀ ਲੀਟਰ।
ਹਾਂ, ਆਪਾਂ ਕਹਿੰਦੇ ਅਠਾਰਾਂ ਲੀਟਰ, ਅਠਾਰਾਂ ਲੀਟਰ ਖੁੱਲਾ ਪਿਆ ਜੀ।
ਕੱਢ ਬਾਹਰ। ਬਾਈ ਕਹਿੰਦਾ ਉੱਨੀ ਕਿਲੋ ਦੁੱਧ ਦਿੱਤਾ ਇਹਨੇ, ਆਪਾਂ ਅਠਾਰਾਂ ਕਹਿੰਦੇ ਆ। ਇਹ ਤਿਆਰ ਹੀ ਆ, ਭਰੀ ਫਿਰਦੀ ਆ, ਘੰਟੇ ਨੂੰ ਸੂਪੇ, ਦੋਵਾਂ ਘੰਟਿਆਂ ਨੂੰ ਸੂਪੇ, ਰਾਤ ਨੂੰ ਸੂਪੇ, ਪੁੜੇ ਜੇ ਨਵਾਈ ਫਿਰਦੀ ਆ। ਬਾਕੀ ਵਲ ਢਿੱਲਾਂ ਹਜੇ ਪਈਆਂ ਕਾਫੀ ਆ। ਬਾਕੀ ਇੰਨੀ ਕੁ ਵਲ ਢਿੱਲ ਦਾ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਹਲਕੀ ਜੀ ਵਲ ਢਿੱਲ ਹੈ, ਮੋਟੇ ਮੋਟੇ ਥਾਣ ਲੈ ਚੱਲ। ਭਾਰੀ ਭੂਰੀ ਵਹਿੜ ਆ ਵੀ ਬਹੁਤ ਆ। ਮੇਰੇ ਹਿਸਾਬ ਨਾਲ ਸਾਰੀਆਂ ਨਾਲੋਂ ਹੀ ਰਾਜੀ ਵਹਿੜ ਆ ਹੋਣੀ ਹੈ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਚਾਰ ਨੰਬਰ ਸਾਰੀਆਂ ਨਾਲੋਂ ਰਾਜੀ ਵੱਛੀ ਆ। ਚਾਰ ਚੁਫੇਰੋਂ ਇੱਕੋ ਜੀ ਪਈ ਆ ਜਮਾਂ। ਹਲਕੀ ਜੀ ਵਲ ਢਿੱਲ ਹੈਗੀ, ਇੰਨੀ ਕੁ ਤਾਂ ਸੂੰਦੀਆਂ ਸੂੰਦੀਆਂ ਨੇ ਜ਼ੋਰ ਮਾਰਨਾ ਕੱਢ ਦੇਣੀ ਆ। ਅਠਾਰਾਂ ਕਿਲੋ ਮੰਨ ਕੇ ਸੌਦਾ ਕਰ ਲੈ। ਬਾਈ ਕਹਿੰਦਾ ਉੱਨੀ ਕਿਲੋ ਦੁੱਧ ਦਿੱਤਾ, ਗਾਰੰਟੀ ਹੋਊ ਬਾਈ ਕਹਿੰਦਾ ਆਪਣੀ। ਕਿੰਨੇ ਦੀ ਧਾਰ ਆ?
ਬਾਈ ਇਹਦਾ ਮੁੱਲ ਹੈਗਾ ਬਾਹਠ ਹਜ਼ਾਰ, ਇਹ ਦੇਣੀ ਆਪਾਂ ਸਾਢੇ ਅਠਵੰਜਾ ਹਜ਼ਾਰ ਦੀ, ਯੈਸ ਨੋ।
ਠੀਕ ਹੈ। ਮੁੱਲ ਬਾਹਠ ਹਜ਼ਾਰ, ਸਾਢੇ ਅਠਵੰਜਾ ਹਜ਼ਾਰ ਦੀ, ਯੈਸ ਨੋ। ਇਧਰ ਜੇਰ।
ਆਹ ਸੂਈ ਵੀ ਆ ਤਾਜੀ ਬਾਈ।
ਠੀਕ ਆ, ਜੇਰ ਵੀ ਤੁਰ ਪਈ ਉਦੋਂ ਗਾਂਹ ਨੂੰ ਓਏ।
ਹਾਂ, ਜੇਰ ਬਾ ਜੇਰ ਬਾਈ ਪੈ ਜੇ ਘੰਟੇ ਨੂੰ ਪੈ ਜੇ, ਦੋ ਘੰਟੇ ਨੂੰ ਕਈ ਬਹੁ ਥੋੜਾ ਜਿਹਾ ਵੱਧ ਲੈ ਜਾਂਦੇ ਟਾਈਮ, ਕਈ ਤਾਂ ਉਹਦੇ ਛੱਡ ਦਿੰਦੇ ਆ।
ਹੂੰ ਕਿੰਨਾ ਕੁ ਦੁੱਧ ਦੀ ਧਾਰ ਆ?
ਬਾਈ ਦੁੱਧ ਨੇ ਚਵਾਇਆ ਪਿਛਲੇ ਸੂਏ ਤੇਈ ਲੀਟਰ, ਤੇ ਆਪਾਂ ਵੀਹ ਇੱਕੀ ਲੀਟਰ ਮੰਨ ਕੇ ਬੈਠ ਲਈਏ, ਵੀਹ ਇੱਕੀ ਲੀਟਰ ਦੁੱਧ ਖੁੱਲਾ ਪਿਆ ਜੂ ਵੈੜ ਬਾਈ।
ਅੱਛਾ, ਕੱਢ ਬਾਹਰ ਨੂੰ। ਬਾਈ ਕਹਿੰਦਾ ਤੇਈ ਲੀਟਰ ਦੁੱਧ ਦਿੱਤਾ ਇਹਨੇ, ਆਪਾਂ ਵੀਹ ਇੱਕੀ ਕਿਲੋ ਮੰਨ ਕੇ ਲਈ ਆ। ਇਹ ਤਾਂ ਸੂਈ ਸਵਾਈ ਹੈਗੀ ਆ। ਬਾਈ ਕਹਿੰਦਾ ਆਪਾਂ ਚਵਾ ਕੇ ਵੀ ਦੇ ਦਿਆਂਗੇ ਭਾਵੇਂ ਦੋ ਟਾਈਮ।
ਚਾਰ ਕਿਲੋ ਪੰਜ ਕਿਲੋ ਬੋਲਾ ਬਾਈ ਕੱਢਿਆ ਤੇ ਵੈੜ ਤੋਂ ਤੁਰਿਆ ਹਜੇ ਹੋਈਆਂ।
ਚਾਰ ਪੰਜ ਕਿਲੋ ਬਾਈ ਕਹਿੰਦਾ ਬੌਲਾ ਕੱਢਿਆ, ਖਾਲੀ ਨਹੀਂ ਕੀਤੀ। ਤੁਰਿਆ ਬਾਈ ਕਹਿੰਦਾ ਵੈੜ ਤੋਂ ਹਜੇ ਵੀ ਨਹੀਂ ਜਾਂਦਾ ਕਿਉਂਕਿ ਪਹਿਲੀ ਚਵਾਈ ਕੀਤੀ ਕਰਕੇ। ਚਾਰ ਪੰਜ ਕਿਲੋ ਬੌਲਾ ਕੱਢਿਆ। ਜੇਰ ਹੋਰ ਘੰਟੇ ਖੰਡ ਤੱਕ ਪੈ ਜੂ। ਜੇਰ ਦੀ ਬਾਈ ਵੀਡੀਓ ਬਣਾ ਕੇ ਰੱਖ ਲੂ, ਫੋਟੋਆਂ ਖਿੱਚ ਕੇ ਰੱਖ ਲੂ। ਵੀਹ ਇੱਕੀ ਕਿਲੋ ਮੰਨ ਕੇ ਲਈ ਆ, ਵੀਹ ਇੱਕੀ ਕਿਲੋ ਦੀ ਤਾਂ ਬਾਈ ਕਹਿੰਦਾ ਗਾਰੰਟੀ ਤੇ ਦੇ ਦਿਆਂਗੇ, ਨਹੀਂ ਕੋਈ ਚੋ ਕੇ ਲੈ ਜੇ। ਸੂਈ ਸਵਾਈ ਹੈ, ਕਿਹੜਾ ਗੱਭਣ, ਚਾਰ ਹੀ ਥਣ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਹਵਾਨਾ ਪੱਟਾਂ 'ਚ ਫਸਿਆ ਪਿਆ। ਵੀਡੀਓ ਬਣਾ ਰਹੇ ਆ ਗਿਆਰਾਂ ਕੁ ਵਜੇ ਸ਼ਾਮ ਦੀ, ਚਵਾਈ ਸਾਰਾ ਦਿਨ ਪਿਆ। ਕਿੰਨੇ ਦੀ?
ਬਾਈ ਮੁੱਲ ਇਹਦਾ ਸਤਾਹਠ ਹਜ਼ਾਰ ਆ, ਜੇ ਤਾਂ ਜਮਾਂ ਕਿਸੇ ਨੇ ਗਾਰੰਟੀ ਨਾਲ ਚੋ ਕੇ ਲੈ ਜਾਣੀ ਆ ਫੇਰ ਦੇਵਾਂਗੇ ਸੱਠ ਹਜ਼ਾਰ ਦੀ, ਤੇ ਜੇ ਬੰਦਾ ਧਾਰਾਂ ਮਾਰ ਕੇ ਬੋਲਾ ਕੱਢ ਕੇ ਲੈ ਜੂ ਇੱਕ ਡੰਗ, ਫੇਰ ਦੇ ਦਾਂਗੇ ਆਪਾਂ ਅਠਵੰਜਾ ਹਜ਼ਾਰ ਦੀ।
ਹਾਂ, ਲਓ ਜੀ, ਬਾਈ ਕਹਿੰਦਾ ਜੇ ਕਿਸੇ ਨੇ ਦੁੱਧ ਚੋ ਕੇ ਲੈ ਜਾਣੀ ਜਮਾਂ ਗਾਰੰਟੀ ਤੇ, ਤੇ ਫੇਰ ਦੇਵਾਂਗੇ ਸੱਠ ਹਜ਼ਾਰ ਦੀ, ਕਿਉਂਕਿ ਦੋ ਤਿੰਨ ਹਜ਼ਾਰ ਬਾਈ ਵੀ ਇਹਨੂੰ ਖਵਾਊਗਾ, ਸੇਵਾ ਕਰੂ, ਫੇਰ ਹੀ ਦੁੱਧ ਤੇ ਆਉਣਾ। ਐਂ ਤਾਂ ਹੈ ਨਹੀਂ ਸੂਪ ਹੀ ਦੇ ਨਾਲ ਹੀ ਦੁੱਧ ਤੇ ਆ ਗਈ, ਕਾੜੇ ਲਿੱਟੀਆਂ ਦੇਣੀ ਪੈਣੀ ਆ। ਫੇਰ ਕਹਿੰਦਾ ਬਾਈ ਸੱਠ ਹਜ਼ਾਰ ਦੀ ਦਊਂ, ਦੁੱਧ ਚਵਾ ਕੇ ਦੇ ਦੂੰ। ਜੇ ਕਿਸੇ ਨੇ ਬੌਲਾ ਚੋ ਕੇ ਕੱਲਾ ਲੈ ਜਾਣੀ ਆ, ਦੋ ਘੱਟ ਸੱਠ ਦੀ ਅਠਵੰਜਾ ਹਜ਼ਾਰ, ਵਿੱਚੋਂ ਛੋੜ ਵੀ ਹੋ ਜੂ, ਮਾਨਤਾਨ ਹੋ ਜੂ, ਕੋਈ ਚੱਕਰ ਨਹੀਂ। ਫੋਨ ਨੰਬਰ ਸਕਰੀਨ ਤੇ। ਪੰਜ ਨਾਗ, ਦੋ ਜਰਸੀਆਂ, ਦੋ ਕਾਲੀਆਂ, ਚਾਰ ਗੱਭਣਾਂ, ਇੱਕ ਤਾਜੀ ਸੂਈ ਸਵਾਈ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।